ਗਾਣੇ ਗਾਉਂਦਾ ਫਿਰਦਾ, ਆਉਂਦਾ ਫੋਨ ਨੂੰ ਚਿੰਬੜ ਗਿਆ। ਮੈਂ ਕਿਹਾ ਖੜ ਜਾ, ਤੈਨੂੰ ਮੈਂ ਦਿਖਾਉਣੀ ਆ ਫੋਨ। ਮੈਂ ਕਿਹਾ ਦਬ ਦਬ ਲੱਗ ਗਿਆ ਫੋਨ ਨੂੰ। ਮੈਂ ਕਿਹਾ ਮੈਂ ਕਾਸਟਰਡ ਬਣਾਉਣੀ ਆ। ਕਹਿੰਦਾ ਰੋਟੀਆਂ ਖਾਣੀਆਂ। ਮੈਂ ਕਿਹਾ ਰੋਟੀ ਨਹੀਂ ਲਾਉਣੀ, ਮੈਂ ਕਾਸਟਰਡ ਬਣਾਉਣੀ ਆ, ਆਪਾਂ ਕਾਸਟਰਡ ਖਾਵਾਂਗੇ। ਕਹਿੰਦਾ ਚੱਲ ਠੀਕ ਆ। ਕਹਿੰਦਾ ਮੈਂ ਤਾਂ ਨਹੀਂ ਖਾਣਾ ਗਾ, ਮੈਨੂੰ ਰੋਟੀ ਲਾ ਦਿਓ। ਮੈਂ ਕਿਹਾ ਨਹੀਂ। ਉਹ ਫਿਰਦਾ ਗਾਣੇ ਗਾਉਂਦਾ, ਆਉਂਦਾ ਫੋਨ ਨੂੰ ਚਿੰਬੜ ਜੂਗਾ। ਨਾ ਭਾਈ ਵੀ ਤੂੰ ਕੱਪੜੇ ਬਦਲ ਲੈ। ਮੈਂ ਕਿਹਾ ਉੱਥੇ ਨਹਾ ਲਾ ਤੂੰ ਹਨਾ ਵੀ ਪਾਣੀ ਛੱਡ ਕੇ। ਕਹਿੰਦਾ ਨਹਾਉਣਾ ਨਹੀਂ ਹੈਗਾ। ਹੁਣ ਗੁੱਸੇ ਕਿ ਮੈਂ ਭਾ ਮੈਂ ਨਹੀਂ ਕਾਸਟਰਡ ਖਾਂਦਾ, ਤੁਸੀਂ ਇਕੱਲੇ ਹੀ ਖਾ ਲਓ ਕਹਿੰਦਾ। ਹੁਣ ਗਾਣੇ ਗਾਉਂਦਾ ਫਿਰਦਾ। ਮੈਂ ਕਿਹਾ ਚਾਹ ਨੱਤ ਤੁਹਾਨੂੰ ਪਿਆਈ ਦੀ ਹੈ। ਕਹਿੰਦਾ ਆਜੋ ਭਾਈ ਚਾਹ ਪੀ ਲਓ, ਆਜੋ ਭਾਈ ਚਾਹ ਪੀ ਲਓ, ਆਜੋ ਭਾਈ ਰੋਟੀਆਂ ਖਾ ਲਓ। ਅੱਜ ਮੈਂ ਕਿਹਾ ਕਹਿੰਦੇ ਵੀ ਆਜੋ ਭਾਈ ਕਾਸਟਰਡ ਖਾ ਲਓ। ਕਾਸਟਰਡ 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 ਬਣਾਉਣ ਲੱਗੇ ਅਸੀਂ ਅੱਜ। ਮੈਂ ਕਿਹਾ ਅੱਜ ਅਸੀਂ ਵੀ ਕਾਸਟਰਡ ਖਾ ਕੇ ਵੇਖ ਲਗੇ ਕਿਵੇਂ ਖਾਂਦੇ ਆ ਲੋਕ, ਠੀਕ ਆ ਨਾ। ਇੱਕ ਤਾਂ ਮੇਰਾ ਫੋਨ ਰੱਖਣ ਨੂੰ ਥਾਂ ਨਹੀਂ ਹੁੰਦਾ ਇੱਥੇ, ਮੈਂ ਕਰਾਂ ਕੀ? ਚੱਲ ਵਿਚਾਰਾ ਰੱਖ ਹੀ ਦਿੱਤਾ, ਟੇਕ ਹੀ ਗਿਆ। ਦੁੱਧ ਹੋ ਗਿਆ ਬਾਹਲਾ ਗਰਮ, ਅਰੇ ਹੱਥ ਮੱਚ ਗਿਆ। ਹਾਂ ਦਿਓਰਾ, ਦੱਸ ਦਿਓਰਾ। ਨੀ ਭਾਬੀ, ਮੈਂ ਕਿਹਾ ਹਾਂ ਦਿਓਰਾ। ਹੁਣ ਥੋੜਾ ਜਿਹਾ ਪਾਣੀ ਪਾ ਲੈਣੀ ਮੈਂ, ਪਤਾ ਕੀ ਇਹ ਗਰਮ ਬਾਹਲਾ ਹੋ ਗਿਆ ਹੁਣ। ਨਿੱਕੇ ਜਿਹੇ ਪਾਣੀ 'ਚ ਕੋਸੇ ਜਿਹੇ ਦੇ ਵਿੱਚ ਇਹ ਖੋਰ ਕੇ ਪਾਉਣਾ ਹੈ। ਵਾਹਿਗੁਰੂ ਤੇਰਾ ਹੀ ਹੁਕਮ ਤੁਰੂ ਮੇਰੇ ਮਾਲਕਾ, ਤੰਦਰੁਸਤ ਰੱਖੀ, ਸਭ ਦਾ ਭਲਾ ਕਰੀਂ, ਕਿਸੇ ਤੇ ਮਾੜਾ ਸਮਾਂ ਨਾ ਆਵੇ ਮੇਰੇ ਵਾਹਿਗੁਰੂ। ਤੇਰੇ ਅੱਗੇ ਦੋ ਵੇਲੇ ਹੱਥ ਜੋੜ ਕੇ ਅਰਦਾਸ ਕਰਦੇ ਆ। ਨਾ ਹੀ ਖੀਰ ਖਾਣ, ਨਾ ਹੀ ਸੇਵੀਆਂ ਖਾਣ, ਨਾ ਇਹ ਕਾਸਟਰਡ ਖਾਣ, ਤੇ ਇਹਨਾਂ ਨੇ ਖਾਣੇ ਸਿਰਫ ਇਕੱਲੇ ਨੂਣ ਵਾਲੇ ਚੌਲ ਬਸ, ਹੋਰ ਕੁਛ ਨਹੀਂ ਖਾਣਾ ਇਹਨਾਂ ਨੇ, ਬਸ ਉਹ ਹੋਣ ਇਹਨਾਂ ਨੂੰ। ਲੈ ਢਾਈ ਚਮਚੇ ਪਾ ਲਏ ਆ ਮੈਂ ਕਾਸਟਰਡ ਦੇ, ਤੇ ਹੁਣ ਇਹਨੂੰ ਮੈਂ ਕਰ ਲੈਂਦੀ ਹਾਂ ਮਿਕਸ। ਤੇ ਐਕਸੈ ਐਕਸਪਾਇਰੀ ਡੇਟ ਇਹਦੇ ਤੇ ਪਤਾ ਨਹੀਂ ਹੈ, ਲੱਭੀ ਨਹੀਂ ਮੈਨੂੰ, ਪਤਾ ਨਹੀਂ ਪਤਾ ਨਹੀਂ ਐਕਸਪਾਇਰ ਹੀ ਹੋਊਗਾ ਇਹ, ਵੇਖੀ ਜਾਊਗੀ, ਕੁਛ ਨਹੀਂ ਹੁੰਦਾ ਗਾ, ਖਾ ਲੈਂਦੇ ਬਣਾ ਕੇ। ਲੈ ਐਂ ਹੋ ਗਿਆ ਇਹ ਸੰਘਣਾ ਸੰਘਣਾ। ਤੇ ਹੁਣ ਆਪਾਂ ਇਹਦੇ ਵਿੱਚ ਦੇਣਾ ਪਾ ਦੁੱਧ ਧਰਿਆ ਹੋਇਆ ਆਪਣਾ ਗਰਮ। ਚੁੱਕੋ ਬਈ ਚਾਰ। ਹੁਣ ਇਹਦੇ ਵਿੱਚ ਪਾਉਂਗੀ ਮੈਂ ਬਦਾਮ ਕੱਟ ਕੇ, ਠੀਕ ਆ।
ਪਤਾ ਨਹੀਂ ਪਤਾ ਨਹੀਂ ਕਿਵੇਂ ਦਾ ਬਣੂਗਾ ਇਹ ਹਨਾ, ਹੋਰ ਨਾ ਕਿਤੇ ਦੁੱਧ ਹੀ ਖਰਾਬ ਹੋ ਜਾਏ ਜਿਹੜਾ ਧਰਿਆ ਗਰਮ ਉੱਤੇ। ਪਤਾ ਕੀ ਆ, ਇਹ ਵਾਹਵਾ ਟਾਈਮ ਦਾ ਪਿਆ ਸੀ, ਕਦੀ ਬਣਾਇਆ ਹੀ ਨਹੀਂ ਮੈਂ ਤਾਂ, ਅੱਜ ਲੱਗੀ ਮੈਨੂੰ ਸ਼ੱਕ, ਵਾਹਵਾ ਟਾਈਮ ਕਾਫੀ ਹੋ ਗਿਆ। ਬਾਬੇ ਦਾ ਹੋਕਾ ਸੁਣ ਲਓ। ਡਰੋਲੀ ਭਾਈ, ਡਰੋਲੀ ਭਾਈ ਵਾਲੇ ਦੀ ਗੱਡੀ, ਭਾਰਤ ਗੈਸ ਭਾਈ।
ਡਰਾਤਾ।
ਵੱਜੀ ਨਹੀਂ ਤੇਰੇ ਮੂੰਹ ਤੇ, ਜੇ ਵੱਜ ਜਾਂਦੇ ਨਾ ਤੇਰੀ ਸੁਰਤ ਟਿਕਾਣੇ ਜਾਂਦੀ ਆ ਤੇਰੀ। ਗੱਲ ਕਰ, ਬਚ ਕੇ ਆ ਤੂੰ। ਠੁੱਕਣੀ ਬਹੁਤ ਕਰੜੀ ਸੀ ਤੇਰੇ।
ਗਾਇਸ ਵੀਰੇ,
ਹਾਂ ਗੈਸ ਵੀਰੇ, ਬਸ਼ਰਮ ਦਾ ਮੂੰਹ ਵੇਖ ਲਓ, ਛਿੱਤਰਾਂ ਦੀ ਜੜ।
ਗਾਇਸ ਵੀਰੇ, ਇੱਥੇ ਹੈ ਨਾ ਚਾਨਣ ਹੈ ਨਹੀਂ, ਚਾਨਣ
ਕਾਹਦਾ ਚੈਨਲ ਹੈ ਇਹਨੂੰ?
ਆ, ਚਾਨਣ ਲਾਈਟ।
ਚਾਨਣ ਨਹੀਂ ਕਹਿਣਾ ਗੱਲ ਵਾਲੇ।
ਦੇਖੋ ਗਾਇਸ ਵੀਰੇ, ਮੈਂ ਕਿੰਨਾ ਕਾਲਾ ਏ। ਹਾਂ, ਦੇਖੋ ਮੈਂ ਕਿੰਨਾ ਗੋ ਹਾਂ, ਕਿ ਦੇਖ ਲਓ ਕਿੰਨਾ ਗੋਰਾ ਵਾ।
ਵੇਖੋ ਸ਼ਕਲ ਵੇਖੋ ਇਹਦੀ। ਹੂੰ
ਆ ਦੇਖੋ ਗਾਇਸ ਵੀਰੇ, ਮੈਂ ਕਿੰਨਾ ਗੋਰਾ ਆ ਗਿਆ। ਪਹਿਲੇ ਮੈਂ ਆਈਫੋਨ ਦਾ
ਆਹ ਬਦਾਮ ਡਿੱਗ ਪਏ ਇਹਦੇ ਚ, ਚੱਕੀ ਦੋ। ਅੱਜ ਮੈਂ ਕੌਲੇ ਲਏ ਆ ਦੋ, ਵੇਖੋ ਇੱਧਰ ਨਰਾਇਣ ਤੋਂ ਲਏ ਸੀ ਆਵੇ ਦੋ ਕੌਲੇ, ਇੱਕ ਸੌ ਵੀਹਾਂ ਦੇ ਲਏ ਆ।
ਕਿੱਥੇ ਆ? ਤੇਰੇ ਓਏ, ਕਿੰਨੇ ਸੁੱਕੇ
ਮੈਂ ਕਿਹਾ ਗਰਮੀ ਆ ਹੁਣ, ਚਾਹ ਨਾ ਕੌਲਿਆਂ ਚ ਪੀ ਲਿਆ। ਆਵੇ ਆਵੇ ਇੱਥੇ ਹੀ ਪਏ, ਇੱਧਰ ਹੀ ਪਏ, ਇੱਧਰ ਹੀ ਪਏ, ਡਿੱਗੇ ਦੋ ਬਦਾਮ ਚੱਕ ਇੱਥੋਂ।
ਇੱਧਰ ਆ।
ਹੂੰ ਛੇਤੀ ਕਰ, ਉਹ ਤੇ
ਓਏ ਹੋਏ,
ਇਹ ਚ ਪਾ ਦੇ।
ਇੱਧਰ ਨੂੰ ਭੱਜ ਗਏ।
ਠੰਡੇ ਪਾਣੀ ਨਾਲ ਧੋ ਲੈਣੀ ਮੈਂ ਇਹਨਾਂ ਨੂੰ।
ਖਾਣਾ ਆ, ਮੈਂ ਖਾ ਲਿਆ।
ਲੈ ਲੱਭ ਕੇ ਪਰ ਦੂਜਾ ਵੀ ਖਾ ਲੈਂਦਾ, ਇੱਕ ਖਾ ਲਿਆ ਤਾਂ ਇਹਦਾ ਕੀ ਛੱਡਣ ਪਿਆ ਜੀ। ਬਦਾਮ ਧੋ ਕੇ ਚੀਰ ਕੇ ਫੇਰ ਪਾਵਾਂਗੇ। ਵਾਹਿਗੁਰੂ ਜੀ, ਵਾਹਿਗੁਰੂ ਜੀ। ਲੈ ਅਗਲਾ ਕਹਿੰਦਾ ਬਦਾਮ ਹੀ ਇਹਨਾਂ ਨੂੰ ਕੀ ਲੱਗਿਆ, ਲੈ ਕਿੰਨਾ ਪਾਣੀ ਜਿਹਾ ਹੋਰ ਹੀ ਗੰਦਾ ਹੋ ਗਿਆ। ਉਵੇਂ ਚੱਕ ਕੇ ਜਵਾਕ ਤਾਂ ਮੂੰਹ ਚ ਪਾ ਜਾਂਦੇ ਗੰਦੇ ਪਿੱਲੇ ਵਾਂਗੂ। ਆਹ ਬਦਾਮ ਪਰੇ ਹੋ, ਟਰੰਕ ਖੁੱਲਾ ਛੱਡਤਾ ਉਹਨੂੰ ਲਾ।
ਹਾਂ, ਆਈ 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 ਆਈ।
ਸਬੂਤੇ ਨਾ ਸਿੱਟਦੇ ਬਦਾਮ। ਕਸਟਰਡ ਗਿਆ ਜੀ ਆਪਣਾ ਬਣ, ਦੇਖੋ ਇੱਧਰ। ਤੇ ਮੈਂ ਬਦਾਮ ਅੰਦਰੋਂ ਤਾਂ ਬਾਹਰ ਲਏ, ਧੋ ਤਾਂ ਬਾਹਲੇ ਲਏ ਤੇ ਪਾਏ ਥੋੜੇ ਜਿਹੇ, ਵੇਖ ਲਓ ਇੰਨੇ ਵੱਧ ਗਏ। ਤੇ ਮੈਂ ਥੋੜੇ ਪਾਏ ਇਹ ਨਾ ਗਰਮੀ ਕਰਕੇ, ਗਰਮੀ ਤਾਂ ਬਹੁਤ ਜ਼ਿਆਦਾ ਪਈ ਜਾਂਦੀ ਅੱਗੇ। ਤੇ ਸਿਰਫ ਦਸ ਮਿੰਟਾਂ ਦਾ ਸਮਾਂ ਲੈਂਦੇ ਆ ਇਹ। ਬਹੁਤ ਵਧੀਆ ਬਣ ਗਿਆ ਕਸਟਰਡ। ਤੇ ਹੁਣ ਆਪਾਂ ਹੁਣ ਖਾਂਦਿਆਂ ਨੇ ਨਹੀਂ ਅਸੀਂ ਤੁਹਾਨੂੰ ਵੀਡੀਓ ਪਾਉਣੀ ਵੀ ਅਸੀਂ ਕਸਟਰਡ ਖਾਣ ਲੱਗੇ ਆ। ਹੋਰ ਕੀ ਆ, ਹੁਣ ਤਾਂ ਅਸੀਂ ਬਸ ਵੀਡੀਓ ਪਾ ਦੇਣੀ ਆ। ਤੇ ਬਦਾਮ ਖਾਣੀ ਆ ਮੈਂ ਇੱਕ।
ਸਿਆਲਾਂ ਦੇ ਪਏ ਆ, ਜਵਾਕਾਂ ਨੇ ਖਾਦੇ ਨਹੀਂ। ਕਸਟਰਡ ਗਿਆ ਆਪਣਾ ਬਣ ਤੇ ਆਪਾਂ ਲੈ ਚੱਲੇ ਇਹਨੂੰ ਲਾ ਕੇ ਇੱਥੋਂ ਅੰਦਰ, ਠੀਕ ਆ। ਤੇ ਐ ਨਹੀਂ ਪਤਾ ਵੀ ਬਣਿਆ ਕਿਹੋ ਜਿਹਾ ਹੋਊਗਾ, ਕਿਉਂਕਿ ਇਹ ਚਿਰ ਦਾ ਪਿਆ ਸੀ। ਹੁਣ ਦੇਖੀ ਜਾਓ ਖਾ ਕੇ ਤਾਂ ਦੇਖਾਂਗੇ ਪਹਿਲਾਂ ਕਿਹੋ ਜਿਹਾ ਲੱਗਦਾ। ਖਾਣਾ ਤਾਂ ਹੁਣ ਹੈਗਾ ਹੀ ਆ। ਅੱਧਾ ਕਿਲੋ ਦੇ ਨੇੜੇ ਦੁੱਧ ਪਾਇਆ ਵਿੱਚ, ਹੂੰ ਖੰਡ ਪਾਈ, ਬਦਾਮ ਪਾਏ।
ਇੰਨੀ ਛੇਤੀ?
ਹੋਰ ਆਹ ਕੌਲਾ ਧੋ ਕੇ ਲੈ ਕੇ ਭੱਜ ਕੇ।
ਲੈ, ਇਹਨੂੰ ਕੀ ਹੋਇਆ ਵਾ?
ਏ ਉਵੇਂ ਲੈ ਕੇ ਰੱਖ ਲੈ ਧੋਣ ਵਾਲਾ ਨਾ ਤਾਂ ਕੌਲਾ ਧੋ ਲਿਆ ਤੇ ਨਾਲੇ ਉਹ ਤੋਂ ਕੜਛੀ ਲਿਆ ਟੋਕਰੀ ਚੋਂ ਲੈ।
ਕਿਉਂ?
ਹਾਂ, ਲਿਆ ਲੈ ਭੱਜ ਕੇ।
ਸਾਲਾ ਮੱਚ ਗਏ ਸ਼ਰੀਕ।
ਹੂੰ
ਹਾਂ ਲੱਗਦਾ।
ਸਾਨੂੰ ਸਿਖਰ ਦੁਪਹਿਰੇ ਕਸਟਰਡ ਖਾਂਦਿਆਂ ਨੂੰ ਵੇਖ ਕੇ ਸਾਲੇ ਮੱਚ ਗਏ ਸ਼ਰੀਕ।
ਸਾਲੇ ਮੱਚ ਗਏ ਸ਼ਰੀਕ।
ਗਰਮੀ ਬਹੁਤ ਹੋ ਗਈ ਆ, ਬਚ ਕੇ ਰਹੋ ਗਰਮੀ ਤੋਂ। ਗਰਮੀ ਨੇ ਤਾਂ ਨਾ ਹੋਸ਼ ਭੁਲਾਈ ਪਈ ਆ ਹੁਣੇ, ਤੇ ਹਜੇ ਗਾਂਹ ਗਾਂਹ ਪਤਾ ਨਹੀਂ ਕੀ ਬਣਨਾ ਹੈ, ਇੰਨੀ ਜ਼ਿਆਦਾ ਗਰਮੀ ਆ। ਤੇਲੀਆਂ ਹੀ ਆਈ ਜਾਣਗੀਆਂ, ਤੇਲੀਆਂ ਹੀ ਆਈ ਜਾਣਗੀਆਂ ਸਾਰਾ ਦਿਨ। ਰਾਤ ਅਸੀਂ ਕੂਲਰ ਲਾ ਕੇ ਪਏ, ਕੂਲਰ ਰੱਖ ਲਿਆ ਰਾਤ ਅਸੀਂ ਉੱਧਰੋਂ ਚਾਦਰਾਂ ਥੱਲੇ ਜਾ ਕੇ ਇੱਥੇ ਰੱਖ ਲਿਆ।